ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੀ ਝੋਟੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾਂ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ ਨੰਬਰ?
7508511814 ਵੀਰ ਜੀ।
ਠੀਕ ਹੈ। ਤੇ ਵੀਰੇ ਅੱਜ ਚੰਗੀਆਂ ਵੈੜਾਂ ਗਈਆਂ ਕੋਲੇ,
ਮੈਂ ਨਾ 6000 ਤੋਂ ਭਾਜੀ ਵੈੜ ਸ਼ੁਰੂ ਕਰ ਦੇਣੀ ਆ, 13,000 ਦਾ, 36 37 ਦਾ ਭਾਅ ਭਾਈ, ਛੋਟੇ ਛੋਟੇ ਭਾਅ ਅੱਜ।
ਛੋਟੇ ਛੋਟੇ ਬਾ ਤੋਹਫੇ ਆ ਗਏ ਤੇ।
ਤੋਹਫੇ ਭਾਜੀ, ਝੋਟੀ ਥੱਲੇ 10 ਕਿਲੋ ਤਿਆਰ, 9 ਕਿਲੋ ਦੀ ਗਰੰਟੀ ਭਾਜੀ, ਧਾਰ ਨਾ ਕੋਈ ਮਾਰੇ ਵੀਰ।
ਅੱਛਾ ਜੀ,
ਮਹੀਨੇ ਤੋਂ ਬਾਹਰ ਦੇਣ ਹੋ ਗਏ ਸੂਈ ਨੂੰ ਭਾਜੀ।
ਕੀ ਬਾਤ ਹੈ, ਚੰਗੀ ਝੋਟੀ ਆ ਗਈ ਆ।
ਹਾਂਜੀ,
ਤੇ ਵਿਖਾਈਏ ਵੀਰੇ ਤੋਰਾ ਇਹਦਾ।
ਤੋਰਾ ਵਿਖਾ ਦਿੰਦੇ ਭਾਜੀ।
ਵੇਖੋ ਵੀਰੇ, 9 ਲੀਟਰ ਦੁੱਧ ਆ ਗਿਆ, ਵੱਡੀ ਝੋਟੀ ਆ ਜੀ।
ਕੰਡੇ ਵਾਲਾ ਹੋਊ ਭਾਜੀ, ਉਹ 10 ਹੀ 9 ਕਿਲੋ ਕੋਈ ਲੈ ਜੇ ਪੂਰਾ ਮਿਣ ਕੇ।
ਠੀਕ ਆ ਜੀ। ਬਾਕੀ ਵੇਖੋ ਵੀਰਿਓ, ਚੰਗੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ। 9 ਲੀਟਰ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਹੋਊਗਾ। ਬਾਕੀ ਵੀਰੇ ਵੱਡੀ ਝੋਟੀ ਆ, ਚੈੱਕ ਕਰ ਲਓ,
ਪੂਰੀ ਵੱਡੀ ਝੋਟੀ ਭਾਜੀ।
ਚੰਗੀ ਝੋਟੀ ਆ ਗਈ ਵੀਰੇ
ਹਾਂਜੀ, ਖਾਣ ਖੂਣ ਬਹੁਤ ਚੰਗਾ ਲੱਗਾ ਜੋ।
ਬਿਲਕੁਲ। ਤੇ ਵੀਰੇ ਮਿਲਦੀ ਮੁਲਦੀ ਪਹਾੜੇ ਤੇ?
ਮਿਲਦੀ ਭਾਜੀ ਪਹਾੜੇ ਤੇ।
ਅੱਛਾ ਜੀ, ਆਓ।
ਹਾਂਜੀ, ਕੋਈ ਇਹਨੂੰ ਟੀਕਾ ਨਹੀਂ ਲਾਉਣਾ ਭਾਜੀ, ਪਹਾੜੇ ਤੇ ਪਸਮ ਦੀ ਜੋ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਵੇਖੋ ਵੀਰੇ, ਬਾਕੀ ਚੈੱਕ ਕਰ ਲਓ, ਲੇਵਾ ਲੂਵਾ ਐ ਸਿੰਗਲ ਹੱਡੀ ਆ ਗਈ ਆ, ਚੰਗੀ ਝੋਟੀ ਆ ਗਈ ਵੀਰੇ। ਬਾਕੀ ਵੀਰੇ
ਤੇ ਭਾਜੀ ਛੋਟੇ ਜਿਹੇ ਮੁੱਲ 'ਚ ਦੇ ਦੇਣੀ ਅੱਜ।
ਰੇਟ ਨਿਗਾਹ ਜਿਹਾ ਹੀ ਕਰ ਦਿਓ।
ਰੇਟ ਨਿਗਾਹਿਆ ਭਾਜੀ, 55,000 ਦੀ ਦੇ ਦਈਏ।
ਹਾਂਜੀ, 55 ਦੀ ਵੀਰੇ?
ਹਾਂਜੀ,
ਠੀਕ ਹੈ, ਦੋ ਹੀ ਆਣ ਦਿਓ
ਹਜ਼ਾਰ ਹੋਰ ਭਾਜੀ, 52,000 ਦੀ ਝੋਟੀ ਦੇ ਦਾਂਗੇ।
52। ਬਾਕੀ ਕੋਈ ਫੋਨ ਲਾਵੇ।
ਕਰਦਾ ਕਰਦਾ ਮਾਂ ਤਣ ਭਾਜੀ, ਲੇਵਾ ਲੂਵਾ ਵਿਖਾ ਦਿਓ ਝੋਟੀ ਦਾ।
ਕੀ ਬਾਤ ਹੈ। ਵੇਖੋ ਵੀਰੇ, ਉਹ ਵੱਡੀ ਝੋਟੀ ਆ, ਐ ਲੇਵਾ ਲੂਵਾ ਚੰਗਾ ਘੈਂਟ, ਥਾਂ ਥੂੰ ਚੰਗਾ ਆ ਗਿਆ ਹਨਾ ਵੀਰੇ।
ਪੂਰੀ ਤੂੰ ਨੂੰ ਲੱਗੀ ਭਾਜੀ ਝੋਟੀ। ਮੈਂ ਕਿਹਾ ਚੋਣੀ ਭਾਜੀ ਪੋਲੀ ਰੂ ਵਰਗੀ।
ਠੀਕ ਆ ਵੀਰੇ, ਚੰਗੀ ਝੋਟੀ ਆ,
ਵੱਛੀ ਨੂੰ ਭਾਜੀ 11 12 ਦਿਨ ਹੋਏ ਸੂਈ ਨੂੰ, ਵੱਛੀ ਇਹਦੇ ਮਗਰ ਜਰਸੀ ਦੀ।
ਜਰਸੀ ਦੀ ਵੱਛੀ ਆ ਗਈ ਆ।
ਆਹ ਦੇਖੋ ਭਾਜੀ, ਏਦਾਂ ਹੀ ਠੰਡੀ ਸੀਲ ਆਹ, ਜਿੱਦਾਂ ਮਰਜ਼ੀ ਚੋਵੋ ਭਾਜੀ ਇਹਨੂੰ।
ਠੀਕ ਆ ਵੀਰੇ, ਚੰਗਾ ਚਵਾ ਆ ਗਿਆ ਵੱਛੀ ਨੂੰ ਹਨਾ।
ਮੈਂ ਨਾ ਚਵਾਰ ਭਾਜੀ ਐ ਇੱਕ ਨੰਬਰ ਲੱਗਾ ਤੇ
ਕੀ ਬਾਤ ਹੈ ਜੀ।
ਐ ਪਰਨਾਲਾ ਭਾਜੀ।
ਠੀਕ ਹੈ ਵੀਰੇ, ਠੀਕ ਹੈ।
ਥਣ ਥੁਣ ਵੇਖੋ ਭਾਜੀ, ਬਹੁਤ ਚੰਗਾ ਲੱਗਾ ਜੋ।
ਖੋਲੋ। ਜਰਸੀ ਆ ਗਈ ਹਨਾ, ਮੋਟੀ ਅੱਖ ਦੀ।
ਭਾਜੀ ਹੁਣ ਮੌਸਮ ਚੰਗੇ ਹੋ ਗਏ ਆ, ਦੁੱਧ ਵੱਛੀ ਵਾਜੂਗੀ ਮੈਲਾ ਮੂਲਾ।
ਹਾਂਜੀ
ਹੁਣ ਭਾਈ 14 ਕਿਲੋ ਐ ਨੈਟ ਤਿਆਰ ਹੋ ਬੈਠ ਥੱਲੇ।
ਬਿਲਕੁਲ ਵੀਰੇ, ਬਿਲਕੁਲ। ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਚੰਗਾ ਘੈਂਟ ਲੇਵਾ ਲੱਗਿਆ।
ਆਹ ਵੇਖੋ ਲੇਵਾ ਲੂਵਾ। ਹਾਂਜੀ, ਪੰਜਾਬ ਵਾਲੀ ਭਾਜੀ ਜਰਸੀ ਜੋ ਵੈੜ।
ਬਿਲਕੁਲ ਵੀਰੇ। ਨਾਲੇ ਵੀਰੇ ਵੇਖੋ ਮੌਸਮ ਦਾ ਫਰਕ ਪੈ ਗਿਆ, ਬਾਰਿਸ਼ ਦਾ ਹੋ ਗਿਆ ਹਨਾ, ਤੇ ਦੁੱਧੋਂ ਪਸ਼ੂ ਵਧਣਗੇ।
ਇਹਨੇ ਭਾਜੀ ਮੈਲਾ ਮੂਲਾ ਹਜੇ ਮਾਰਨਾ ਤੇ ਵੈੜ ਨੇ। ਹਾਂਜੀ ਬਾਕੀ ਚਾਰੂ ਬਹੁਤ ਜਰਸੀ ਵੱਛੀ।
ਤੋਰ ਦੇ ਵੀਰੇ। ਵੇਖੋ ਵੀਰੇ, ਬਾਕੀ ਤੋਰਾ ਤਾਰਾ ਚੈੱਕ ਕਰ ਲਿਓ। ਮਗਰ ਵੀਰ ਕਹਿੰਦਾ ਵੱਛੀ ਆ ਗਈ ਆ ਤੇ ਜਰਸੀ ਆ ਗਈ ਵੀਰੇ। ਬਾਕੀ ਲੇਵਾ ਲੂਵਾ ਇਹਦਾ ਚੈੱਕ ਕਰ ਲਿਓ।
ਥਣ ਲੇਵਾ ਭਾਜੀ ਐ ਪੂਰਾ ਆਰਡਰ 6 ਆਰਡਰ ਦੇ ਵੈੜ ਦਾ।
ਠੀਕ ਹੈ ਵੀਰੇ, ਘੁਮਾ ਲਓ ਵੀਰ ਜੀ, ਘੁਮਾ ਲਓ।
ਆ ਜਿੱਥੇ ਮਰਜ਼ੀ ਭਾਈ ਇਹ ਥੱਲੇ ਬਹਿ ਜਾਓ, ਮਾਨਾ ਜਿਹੜਾ ਮਰਜ਼ੀ ਵੀਰ ਜੀ ਭਾਵੇਂ ਚੋਵੇ।
ਸੀਸ ਲੱਗ ਆ ਗਈ ਹੈ ਹਨਾ। ਠੀਕ ਹੈ ਵੀਰੇ, ਘੁਮਾ ਲਓ।
ਹਾਂਜੀ,
ਵੇਖੋ ਵੀਰੇ, ਬਾਕੀ ਚੈੱਕ ਕਰ ਲਿਓ ਫੇਸ ਕੁਆਲਿਟੀ ਵੀ।
ਬਾਕੀ ਵੀਰੇ ਲਾਗੇ ਤੋਂ ਥਣ ਚੈੱਕ ਕਰ ਲਓ, ਚੰਗਾ ਥਣ ਲੱਗਿਆ ਚਵਾਈ ਵਾਲਾ, ਚੰਗੀ ਵੈੜ ਆ ਗਈ ਆ।
ਚਵਾਈ ਭਾਜੀ ਰੂੰ ਵਰਗੀ ਪੋਲੀ ਮੋਟੀ ਧਾਰ।
ਠੀਕ ਆ, ਤੇ ਵੀਰੇ ਮੁੱਲ
ਮੁੱਲ ਦੇ ਦਈਏ ਭਾਈ 38,000 ਦੀ।
ਜਾਣਦੇ ਹੋਰ ਵੀਰੇ ਮਾਨਤਨ ਕਰ ਦਿਓ।
2000 ਭਾਜੀ ਛੋੜ 36,000 ਦੀ ਕਰਦਾ ਭਾਜੀ ਮਾਂ ਤਣ ਆ ਮੌਕੇ ਤੇ ਕਰ ਦਾਂਗੇ ਭਾਜੀ।
36,000 ਦੀ, ਕਿਆ ਬਾਤ ਹੈ। ਬਾਕੀ ਕੋਈ ਫੋਨ ਲਾਵੇ,
ਠੰਡੀ ਸੀਲ ਵੈੜ ਜਰਸੀ ਭਾਜੀ, ਮਗਰੇ ਭਾਜੀ ਵਸ਼ੀ ਆ ਜਰਸੀ ਦੀ ਬਹੁਤ ਚੰਗੀ।
ਚੰਗੀ ਟੌਪ ਕਲਾਸ ਆ ਗਈ। ਮਗਰ ਵੀ ਵੱਛੀ ਆ ਗਈ ਜਰਸੀ ਦੀ, ਜਰਸੀ ਦੀ, ਕਿਆ ਬਾਤ ਹੈ ਜੀ।
ਹਾਂਜੀ,
ਤਾਂ ਬਾਕੀ ਕੋਈ ਵੀਰ ਫੋਨ ਲਾਵੇ ਮੋੜ ਦੇਣੀ ਹਨਾ ਵੀਰੇ।
ਮੋੜ ਦੇਣੀ ਭਾਜੀ। ਆਹ ਭਾਜੀ ਦੂਜਾ ਸੂਆ ਵੈੜ ਨੇ ਸੂਣਾ ਜੋ, ਪਹਿਲੇ ਨੇ ਭਾਜੀ 14 ਕਿਲੋ ਦੁੱਧ ਦਿੱਤਾ ਜੋ।
ਠੀਕ ਆ ਜੀ। ਕਿੰਨੇ ਦਿਨ ਬਾਕੀ ਵੀਰੇ?
ਹਫਤਾ ਲੈ ਜੂ ਵੀਰ ਜੀ ਵੈੜ, ਹੁਣ 15 ਪਲੱਸ ਦੁੱਧ ਚਵਾਊਗੀ।
ਠੀਕ ਆ, ਕਿਆ ਬਾਤ ਹੈ।
ਇਹ ਵੇਖ ਲਓ ਭਾਈ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ। ਆਹ ਵੇਖੋ ਪੂਰੀ ਮੈਨਾਂ ਠੰਡੀਆਂ ਸੀਲ ਵੈੜਾਂ ਦੇ, ਥਣ ਬਹੁਤ ਚੰਗਾ ਲੱਗਾ
ਸੀਲ ਆ ਗਈ ਵੀਰੇ ਹਨਾ, ਕਿਆ ਬਾਤ ਹੈ। ਗੁਲਾਬੀ ਥਣ ਆ ਗਿਆ। ਠੀਕ ਹੈ, ਖੋਲੋ।
ਹੈ ਵੀਰ ਜੀ।
ਵੇਖੋ ਵੀਰ, ਕੱਦ ਕਾਠ ਵਾਲੀ ਵੈੜ ਆ ਗਈ ਆ, ਗੁਲਾਬੀ ਥਣ ਆ ਗਿਆ, ਵੱਡੇ ਪੱਲੇ 'ਚ ਆ। ਬਾਕੀ ਦੁੱਧ ਦਾ ਵੀ ਚੰਗਾ ਰਿਕਾਰਡ ਦੱਸਦਾ ਵੀਰ।
ਹਾਂਜੀ, ਐਵੇਂ ਭਾਈ ਝੂਠ ਮਾਰਨ ਨੂੰ 20 ਕਿਲੋ ਕਹੀ ਜਾਈਏ, ਪਰ ਵਸ਼ੀ ਨੇ 15 ਕਿਲੋ ਦਿੱਤਾ ਜੀ।
ਵੇਖੋ ਵੀਰ, ਲੇਵਾ ਲੂਵਾ ਚੈੱਕ ਕਰ ਲਿਓ,
ਅਰੇ 15 ਪਲੱਸ ਚਵਾਊਗੀ ਭਾਜੀ ਵੈੜ, ਖੁੱਲਾ ਦੁੱਧ।
ਚੰਗੀ ਵੈੜ ਆ ਗਈ ਵੀਰੇ, ਬਿਲਕੁਲ
ਗਾਂ ਮੌਸਮ ਚੰਗੇ ਆਉਂਦੇ ਜੋ। ਆਹ ਭਾਈ ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ ਵੈੜ ਦੇ।
ਠੀਕ ਆ ਜੀ।
ਢਿੱਲਾਂ ਢੁੱਲਾਂ ਬਹੁਤ ਵਸ਼ੀ ਦੀਆਂ, ਫਿਕਸ ਆਰਡਰ ਬਣਾਉਣਾ।
ਬਣੂ ਤੇ ਬਹੁਤ ਜ਼ਿਆਦਾ ਵੀਰੇ ਫਿਰ,
ਬੜੀ ਬੜੀ ਭਾਜੀ ਮਾਨੀ ਆ, ਤੂੰ ਨੂੰ ਲੱਗਣੀ ਵਸ਼ੀ।
ਬਿਲਕੁਲ
ਆਹ ਥਾਣ ਤੁਹਾਨੂੰ ਵੇਖ ਲਓ, ਬਾਕੀ ਬਹੁਤ ਚੰਗਾ ਲੱਗਾ ਜੋ।
ਚੰਗੀ ਆ ਗਈ ਵੀਰੇ, ਗੁਲਾਬੀ ਥਣ ਆ ਗਿਆ।
ਹਾਂਜੀ ਹਾਂਜੀ, ਪੂਰੀ ਵੈੜ ਯਾਰ ਭਾਜੀ, ਰਾਜੀ ਭਾਜੀ ਪੂਰੀ ਸ਼ਾਈਨਿੰਗ ਵਾਲੀ ਭਾਜੀ ਵੈੜ ਆ।
ਬਾਕੀ ਵੀਰੇ ਚਮਕ ਵਾਲੀ ਆ ਗਈ ਹਨਾ, ਇੱਕ ਰੰਗ ਕਾਲੀ ਆ। ਇਹਦੇ ਵੀਰੇ ਫੈਂਟ ਵੀ ਚੰਗੀ ਆਊਗੀ, ਕਿਦਾ ਕਰੋਸ ਆ ਨਾ।
ਮੈਂ ਨਾ ਭਾਈ ਸੈਂਪਲ ਪਾਸ ਆਊਗਾ, ਦੁੱਧ ਮਈਆਂ ਵਰਗਾ ਹੋਣਗੇ ਇਹਨਾਂ ਸਾਰੀਆਂ ਦੇ।
ਠੀਕ ਹੈ।
ਹਾਂਜੀ,
ਵੇਖੋ ਵੀਰੇ, ਥਣ ਥਣ ਚੈੱਕ ਕਰ ਲਿਓ, ਐ ਗੁਲਾਬੀ ਥਣ ਆ ਗਿਆ, ਫੱਟੀਦਾਰ ਲੇਵਾ।
ਕੱਦ ਕਾਠ ਭਾਜੀ ਚੰਗਾ ਜੇ, ਪੂਰੀ ਪਲੀ ਜੁੜੀ ਵੈੜ ਆ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ?
ਮੁੱਲ ਭਾਜੀ ਚੰਗੇ ਅੱਡੇ ਤੇ ਵਸ਼ੀ 50 ਦੀ ਵਿਕਦੀ ਜੋ, 45 ਦੀ ਵੀ ਭਾਜੀ ਵੇਚ ਦਈਦੀ ਆਪਣੇ ਅੱਡੇ ਤੇ ਹੀ।
ਬਿਲਕੁਲ ਤੁਹਾਡਾ ਰੇਟ ਜਾਇਜ਼ ਵੀਰੇ, ਜਾਣ ਤੋਂ ਹੋਰ ਹਨਾ, ਦੋ ਹੀ ਛੱਡ ਦੋ।
40,000 ਦੇ ਦਈਏ ਭਾਜੀ, 1000 ਰੁਪਈਆ ਹੋਰ ਭਾਈ 37,000 ਦੀ।
37 ਦੀ, ਕਿਆ ਬਾਤ ਹੈ।
ਵੇਖੋ ਭਾਜੀ ਵਸ਼ੀ,
ਵੇਖੋ ਵੀਰੇ, ਕੱਦ ਕਾਠ ਵਾਲੀ ਆ, ਵੱਡੇ ਪੱਲੇ 'ਚ ਆ, ਥਣ ਥੁਣ ਚੰਗਾ ਲੱਗਿਆ ਜੀ।
ਜਿੱਦਾਂ ਮਰਜ਼ੀ ਭਾਈ ਥੱਲੇ ਬਹਿ ਜਾਓ। ਆਖੋ ਚੰਗੀ।
ਚੰਗੀ ਆ ਵੀਰੇ, ਚੰਗੀ ਆ, ਰੇਟ ਜਾਇਜ਼।
ਇਹ ਭਾਜੀ ਪਹਿਲਾ ਸੂਆ ਵੈੜ ਦੰਦਾਂ ਚ ਹੋਊਗੀ।
ਅੱਛਾ ਪਹਿਲਾ ਸੂਆ
ਦੁੱਧ ਭਾਜੀ 8 ਕਿਲੋ ਹੈ ਤੇ ਆ ਠੰਡੀ ਸੀਲ ਆ ਵੇਖੋ, ਜਿੱਦਾਂ ਮਰਜ਼ੀ ਭਾਈ ਥੱਲੇ ਬੈਠੇ ਰਹੋ।
ਯਾਰ। ਵੇਖੋ ਵੀਰੇ, ਐ ਜਾਮਨ ਵਰਗੇ ਥਣ ਚਮਕਦੇ ਆ ਹਨਾ, ਕਿਆ ਬਾਤ ਹੈ ਜੀ।
ਚੋਣ ਵੇਖੋ ਭਾਜੀ ਕਿੱਡੀ ਚੰਗੀ ਲੱਗੀ ਜੇ।
ਇੱਕ ਰੰਗ ਠੀਕ ਹੈ ਵੀਰੇ, ਤੋਰੋ ਤੋਰੋ ਤੋਰੋ, ਚਵਾ ਚੈੱਕ ਕਰੋ ਵੀਰੇ।
ਆਹ ਵੇਖੋ ਭਾਜੀ
ਵੇਖੋ ਵੀਰੇ, ਥਣ ਚੈੱਕ ਕਰੋ, ਕੀ ਕਹਿੰਦੇ ਥਣ ਦੇ, ਕਿਆ ਬਾਤ ਹੈ ਜੀ।
ਥਣ ਥੁਣ ਭਾਜੀ ਵਿਖਾ ਦਿਓ, ਬਹੁਤ ਚੰਗਾ। ਹਾਂਜੀ, ਠੰਡੀ ਸੀਲ ਭਾਜੀ ਫੁੱਲ। ਛੋੜਾ ਛੋੜਾ ਭਾਜੀ ਆ ਗਿਆ ਸਿੰਘ ਵੈੜ ਨੂੰ।
ਤੋਰੋ ਬਿਲਕੁਲ ਵੀਰੇ, ਝੁੰਗੀ ਆ ਗਈ ਹਨਾ, ਬਿਲਕੁਲ ਕਰਮਾਂ ਵਾਲੀ ਆ ਗਈ, ਚਿੱਟੇ ਸਿੰਗ ਚ ਆ ਗਈ,
ਝੁੰਗੀ ਝੁੰਗੀ ਵੈੜ ਭਾਜੀ ਕਰਮਾਂ ਵਾਲੀ। ਇਹਨੂੰ ਭਾਜੀ ਮਹੀਨਾ ਹੋ ਗਿਆ ਟੀਕਾ ਵੀ ਗਾਂਹ ਲਾਇਆ ਜੋ, ਮਹੀਨੇ ਦੇ ਅੰਦਰ ਹੀ ਦਿਨ ਹੋ ਗਏ ਜੋ। ਬਾਕੀ ਭਾਈ ਜਿੱਥੇ ਮਰਜ਼ੀ ਬੈਠੇ ਰਹੋ।
ਸਲਾਗਾ ਵੀਰੇ ਹਨਾ, ਕਿਆ ਬਾਤ।
ਆਹ ਵੇਖੋ ਪੂਰੀ ਮੈਂ ਨਾ ਭਾਈ ਠੰਡੀ ਸੀਲ, ਜਿਹੜਾ ਮਰਜ਼ੀ ਵੀਰ ਭਰਾ ਵਿੱਚ ਹੋਵੇ।
ਠੀਕ,
ਇਹ ਭਾਜੀ ਰਾਤੀ ਮਾਲ ਲਿਆਂਦਾ ਸਾਂਭਣ ਵਾਲਾ ਥੋੜਾ ਜਿਹਾ।
ਥੋੜੇ ਸੇਵਾ ਸੁਵਾ ਹੋਊਗੀ ਨਾ, ਵੰਡ ਵੁੰਡ ਖਾਣਗੀਆਂ ਫਿਰ ਦੁੱਧ ਵੀ ਦੇਣਗੀਆਂ।
ਹਾਂਜੀ ਹਾਂਜੀ ਭਾਜੀ ਦੁੱਧ ਫੜਨਗੇ ਥੋੜੀ, ਮੌਸਮ ਬੱਠਾ ਬੁੱਠਾ ਆ ਗਿਆ ਹੁਣ ਚੰਗਾ।
ਬਿਲਕੁਲ ਵੀਰੇ।
ਇਹ ਵੀਰ ਜੀ ਆਪਾਂ ਛੋਟੇ ਜਿਹੇ ਰੇਟ 'ਚ ਦੇ ਦੇਣੀ ਵੱਛੀ।
ਕਿੰਨੇ ਦੀ ਵੀਰੇ ਹੋ ਜੂ ਹਾਂ ਨਾ?
15,000 ਦੇ ਦਈਏ।
ਯਾਰ ਹੀ ਹੋਰ ਜਾਣ ਦੇ 14 ਦੀ।
1000 ਭਾਜੀ ਹੋਰ, ਪੂਰੇ 13,000 ਦੀ ਵੈੜ।
ਬਾਕੀ ਕੋਈ ਫੋਨ ਲਾਵੇ ਮੋੜ ਦੇਣੀ।
ਮੈਂ ਨਾ ਮਾਨ ਤਾਨ ਭਾਜੀ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਵੈੜ ਦੇ।
ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ ਗਈ ਵੀਰੇ, ਥਣ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ ਤੇ ਕੱਦ ਕਾਠ ਫੁੱਲ ਆ।
ਮੈਂ ਨਾ ਵੱਛੀ ਭਾਜੀ ਬਹੁਤ ਚੰਗੀ ਆ ਦੇ।
ਬਾਕੀ ਕੋਈ ਵੀ ਚੰਗੀ ਸੇਵਾ ਕਰੂਗਾ ਤੇ ਵੀਰੇ ਚੈੱਕ ਕਰੋ, ਫੇਸ ਕੁਆਲਿਟੀ ਵੀ ਚੰਗੀ ਘੈਂਟ ਆ ਜੀ।
ਭਾਜੀ ਦੁੱਧ 10 ਕਿਲੋ ਚਵਾ ਦੇਣਾ ਵਾ, ਹੁਣ ਪੱਠੇ ਪੁੱਠੇ ਆ ਗਏ ਆ, ਚਾਰੂ ਚੂਰੂ ਬਾਕੀ ਬਹੁਤ ਜੋ।
ਬਿਲਕੁਲ ਵੀਰੇ, ਠੀਕ ਹੈ। ਚਾਰੂ ਪਸ਼ੂ ਨੇ।
ਆ ਵੀ ਭਾਜੀ ਵੈੜ ਸੂਈ ਜੋ, ਦੁੱਧ ਤੇ ਭਾਜੀ 5 ਕਿਲੋ 4 ਕਿਲੋ ਕੋਈ ਲੈ ਜੇ ਮਿਣ ਕੇ ਆਪਣਾ।
ਹਾਂਜੀ ਠੀਕ ਆ ਵੀਰੇ,
ਠੰਡੀ ਸੀਲ ਭਾਜੀ, ਥਣ ਥੁਣ ਐ ਚਵੇਂ ਇੱਕੋ ਜੇ।
ਇਹ ਵੀ ਵੱਡੀ ਵੈੜ ਆ ਗਈ ਹਨਾ।
ਹਾਂਜੀ, ਇਹ ਵੀ ਗਾਂ ਭਾਜੀ ਬਣੀ ਜੋ, ਇਹ ਵੀ ਨਿੱਕੇ ਜਿਹੇ ਰੇਟ 'ਚ ਭਾਜੀ ਆਪਾਂ ਦੇ ਦੇਣੀ ਆ।
ਠੀਕ ਹੈ ਜੀ, ਨਿੱਘਾ ਨਿੱਘਾ ਮੁੱਲ ਹੀ ਜਾਣਦੇ ਹੋ ਹਨਾ।
ਰਾਤੀ ਭਾਜੀ ਮਾਲ ਲਿਆਂਦਾ ਸਾਂਭਣ ਸੁੰਭਣ ਵਾਲਾ ਵਾ।
ਆ ਥੋੜਾ ਸੇਵਾ ਸੂਵਾ ਵੰਡ ਵੁੰਡ ਖਾਣਗੀਆਂ। ਬਾਕੀ ਵੱਡੇ ਪੱਲੇ 'ਚ ਬੇਲ ਵੇਖੋ ਵੀਰੋ ਕਿੱਡੀ ਲੰਮੀ ਆ, ਚੰਗੀ ਲੰਮੀ ਬੇਲ ਆ ਗਈ ਆ, ਚੰਗੀ ਵੱਡੀ ਵੈੜ ਆ। ਫੇਰ ਘੁਮਾ ਲਓ ਵੀਰੇ, ਘੁਮਾ ਲਓ, ਲੈ ਆਓ।
ਬਾਕੀ ਭਾਜੀ ਬਾਰਿਸ਼ ਹੁੰਦੀ ਆ।
ਬਿਲਕੁਲ ਜੀ, ਜਿਆਦਾ ਬਾਰਿਸ਼ ਕਰਕੇ ਫਿਰ ਥੋੜਾ।
ਹਾਂਜੀ,
ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਹਾਂ ਵੀਰੇ, ਇਹਦਾ ਮੁੱਲ?
ਇਹ ਵੀ ਭਾਜੀ ਛੋਟੇ ਜਿਹੇ ਮੁੱਲ 'ਚ ਦੇ ਦੇਣੀ ਆ ਵੈੜ ਆਪਾਂ, 7000 ਦੀ ਦੇ ਦਈਏ।
ਹਾਂਜੀ 7 ਦੀ।
ਹਾਂਜੀ,
ਹੋਰ ਜਾਣ ਦਿਓ ਯਾਰ,
500 ਹੋਰ ਭਾਜੀ ਛੋੜ, 5500 ਦੀ ਵੈੜ।
ਪੂਰੇ 5 ਦੀ ਹਾਂ ਨਾ ਵਿੱਚੇ ਛੋਟ ਛੱਪਾ।
ਨਹੀਂ ਭਾਜੀ, ਪੂਰੇ 5000 ਦੀ ਚਲੋ ਦੇ ਦਾਂਗੇ ਵੈੜ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਬਾਕੀ ਭਾਜੀ ਸੂਆ ਸਵਾਇਆ ਮਾਲ ਚੈੱਕ ਬਾਅਦ ਤਸੱਲੀ ਕਰਕੇ ਫੜੋ ਭਾਜੀ।
ਵੇਖੋ ਵੀਰ, ਬਿਲਕੁਲ ਵੀਰੇ ਬਿਲਕੁਲ,
ਬਾਕੀ ਮੀਂਹ ਕਣੀ ਦਾ ਭਾਜੀ ਰੰਗ ਆ, ਅੱਜ ਭਾਅ ਨਿੱਕੇ ਨਿੱਕੇ ਕੀਤੇ ਆ।
ਰੇਟ ਨਿੱਕੇ ਨਿੱਕੇ ਵੀਰ ਨੇ ਕਰਤੇ ਜੋ। ਬਾਕੀ ਵੀਰੇ
ਹਾਂਜੀ, ਪਿੰਡ ਪੁੰਗਾ ਭਾਜੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈਗਾ 7508511814 ਭਾਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।